ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਪੁਰਾਣੀ ਸਰਹੰਦ, ਪੁਰਾਣੀ ਸਰਹੰਦ ਦੇ ਜ਼ਮੀਨ ਦੇ ਰਕਬੇ ਦੇ ਵਿੱਚ। ਇੱਥੇ ਇਹ ਲਗਭਗ ਜਿਹੜਾ ਪਰਮਜੀਤ ਸਿੰਘ ਹੈ, ਉਹਦਾ 1.5 ਕਿੱਲਾ ਜ਼ਮੀਨ ਦਾ ਏ ਤੇ ਇਹ 1 ਕਿੱਲਾ ਉਹਦਾ ਆਪਣਾ ਜੱਦੀ ਹੈ, ਘਰ ਦਾ ਏ, ਜੱਦੀ ਪੁਸ਼ਤੀ 1 ਏਕੜ ਹੈ ਤੇ ਅੱਧਾ ਕਿੱਲਾ ਵਕਫ ਬੋਰਡ ਦਾ ਹੈ। ਤੇ ਉਹਨਾਂ ਨੂੰ ਉਹ ਜਿਹੜੇ ਵਿਰੋਧੀ ਬੰਦੇ ਨੇ, ਉਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚ ਹੀ ਪਾਣੀ ਲਾਉਣ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਾਰਨ ਪਿਛਲੇ 1 ਸਾਲ ਤੋਂ ਇਹ ਜਿਹੜੀ ਜ਼ਮੀਨ ਹੈ, ਇਹ ਬੀਆਬਾਨ ਪਈ ਹੈ। ਇਹਦੇ ਵਿੱਚ ਕੁਝ ਵੀ ਨਹੀਂ ਫਸਲ ਉਗਾਈ ਜਾ ਸਕਦੀ, ਕਿਉਂਕਿ ਜਦੋਂ ਪਾਣੀ ਹੀ ਨਹੀਂ ਲੱਗ ਰਿਹਾ, ਫਿਰ ਫਸਲ ਕਿਵੇਂ ਹੋ ਸਕਦੀ ਹੈ? ਇਸ ਮਾਮਲੇ ਨੂੰ ਲੈ ਕੇ ਜਿਹੜੇ ਮਾਣਯੋਗ ਅਦਾਲਤ ਹੈ, ਉਹਨੇ ਪਾਣੀ ਲਾਉਣ ਦੀ ਵੀ ਜਿਹੜਾ ਪੰਜਵਾਂ ਹਿੱਸਾ ਪਾਣੀ ਇੱਥੇ ਲਗਾ ਸਕਦੇ ਆ ਜ਼ਮੀਨ ਦੇ ਵਿੱਚ, ਉਹ ਵੀ ਲਿਖਤੀ ਦਿੱਤਾ ਹੋਇਆ ਹੈ। ਤੇ ਜਿਹੜੀ ਸੰਬੰਧਿਤ ਪੁਲਿਸ ਹੈ, ਇਹ ਇਸ ਥਾਣੇ ਦੀ ਪੁਲਿਸ ਹੈ, ਜਿਹੜੀ ਸੰਬੰਧਿਤ ਪੁਲਿਸ ਹੈ, ਉਹਨੇ ਵੀ ਇੱਕ ਵਾਰੀ ਸ਼ੁਰੂ ਸ਼ੁਰੂ 'ਚ ਇਹ ਜਿਹੜਾ ਮੋਟਰ ਦਾ ਕੋਠਾ ਤੁਸੀਂ ਵੇਖ ਰਹੇ ਹੋ, ਇਹ ਇੱਕ ਵਾਰੀ ਖੁਲਾ ਦਿੱਤਾ ਸੀ ਤੇ ਇੱਕ ਵਾਰੀ ਜਿੰਦਰਾ ਤੁੜਵਾ ਦਿੱਤਾ ਸੀ ਤੇ ਦੁਬਾਰ ਤੋਂ ਫੇਰ ਜਿੰਦਰਾ ਲੱਗ ਗਿਆ। ਇਹ ਜ਼ਮੀਨ ਜੋ ਬੀਆਬਾਨ ਪਈ ਹੈ, ਕੀ ਮਾਮਲਾ ਸਾਰਾ ਆਪਣੇ ਕੋਲ ਪਰਮਜੀਤ ਸਿੰਘ ਸਰਹੰਦ, ਪੁਰਾਣੀ ਸਰਹੰਦ ਤੋਂ, ਇਹ ਕੀ ਮਾਮਲਾ ਹੈ ਪੂਰਾ, ਆਪਾਂ ਉਹਨਾਂ ਤੋਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਾਂਜੀ ਪਰਮਜੀਤ ਸਿੰਘ ਜੀ, ਕੀ ਮਾਮਲਾ ਜੀ, ਇਹ ਕੀ ਕਹਾਣੀ ਹੈ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪੰਜ ਭਾਈਆਂ ਦੀ ਜ਼ਮੀਨ ਸੀ, ਕਿੱਲਾ ਕਿੱਲਾ। ਚਾਰ ਵੇਚ ਗਏ, ਮੈਂ ਵੇਚੀ ਨਹੀਂ ਹੈ। ਮੇਰੀ ਪਾਣੀ ਕੰਨੀਓਂ ਵਿਹਲੀ ਪਈ ਆ।
ਇਹ ਜਿਹੜੇ ਚਾਰ ਭਾਈ ਤੁਹਾਡੇ ਵੇਚ ਗਏ, ਤੁਸੀਂ ਆਪਣੀ ਵੇਚੀ ਨਹੀਂ?
ਹਾਂ ਜੀ।
ਜਿਹੜਾ ਤੁਹਾਡਾ ਆਪਣਾ ਜੱਦੀ ਹੈ, ਉਹ ਕਿੰਨੀ ਹੈ ਜੀ ਇਹ?
ਉਹ 1 ਕਿੱਲਾ ਜੀ, 1 ਕਿੱਲਾ ਜੀ।
ਅੱਧਾ ਕਿੱਲਾ?
ਅੱਧਾ ਕਿੱਲਾ ਵਕਫ ਬੋਰਡ ਦਾ ਪਟਾ ਮੇਰੇ ਨਾਂ ਹੈ ਜੀ।
ਤੇ ਇਹ ਜਿਹੜੇ ਵਿਰੋਧੀ ਬੰਦੇ ਨੇ, ਇਹ ਮਤਲਬ ਕਿਉਂ ਨਹੀਂ ਪਾਣੀ ਲਾਉਣ ਦੇ ਰਹੇ ਤੁਹਾਨੂੰ, ਮਤਲਬ ਇਹ?
ਇਹ ਜੀ ਵੀ ਵੇਚੇ, ਮੈਂ ਨਹੀਂ ਵੇਚਦਾ।
ਅੱਛਾ, ਇਹ ਕਹਿੰਦੇ ਵੀ ਵੇਚੇ ਵੀ ਤੁਸੀਂ ਨਹੀਂ ਵੇਚਦੇ ਹੈ?
ਹਾਂਜੀ, ਹਾਂਜੀ।
ਇਹ ਜਿਹੜੇ ਮਾਣਯੋਗ ਅਦਾਲਤ ਨੇ ਤੁਹਾਨੂੰ ਹੁਕਮ ਕਰੇ ਨੇ ਵੀ ਕਿੰਨੇ ਮਹੀਨੇ ਹੋ ਗਏ ਵੀ ਇਹਨੂੰ ਪੰਜਵਾਂ ਹਿੱਸਾ ਪਾਣੀ ਦਾ ਦਿੱਤਾ ਜਾਵੇ?
11ਵਾਂ ਮਹੀਨਾ ਹੋ ਗਿਆ ਜੀ।
ਹਾਂਜੀ।
11ਵਾਂ ਮਹੀਨਾ। ਕੋਰਟ ਦੇ ਆਰਡਰ, ਮੇਰਾ ਪੰਜਵਾਂ ਹਿੱਸਾ ਕੋਰਟ ਨੇ ਮੈਨੂੰ ਦੇ ਦਿੱਤਾ ਤਾ।
ਤੇ ਇਹ ਇਸ ਸੰਬੰਧੀ ਕਿਸੇ ਪੁਲਿਸ ਅਧਿਕਾਰੀ ਨੇ ਨਹੀਂ ਕੋਈ ਇੱਥੇ ਆ ਕੇ ਮਤਲਬ ਤੁਹਾਡਾ ਕੋਈ ਜਿੰਦਾ ਖੁਲਾਇਆ?
ਆ ਕੇ ਮੈਨੂੰ ਜਦ ਪਹਿਲਾਂ ਚਾਬੀਆਂ ਚੁਬੀਆਂ ਦੇ ਗਈ ਸੀ, ਹੈਂਡਓਵਰ ਕਰ ਗਈ ਸੀ, ਘੰਟਾ ਮੋਟਰ ਨਹੀਂ ਚੱਲਣ ਦਿੱਤੀ। ਉਹ ਤੇ ਬਾਅਦ ਮੈਂ ਥਾਣੇ ਦਿੱਤਾ ਲਿਖ ਕੇ, ਅੱਜ 11ਵਾਂ ਮਹੀਨਾ ਹੋ ਗਿਆ, ਥਾਣੇ ਜਾ ਕੇ ਬੰਦ ਆ ਜੀ। ਫਿਰ ਮੈਂ ਐਸਐਸਪੀ ਦੇ, ਡੀਐਸਪੀ ਦੇ ਸਾਰੀਆਂ ਦਰਖਾਸਤਾਂ ਮੈਂ ਦੇ ਰਿਹਾ, ਕਦੇ ਡੀਸੀ ਦੇ ਦੇ ਰਿਹਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ ਜੀ, ਜਿਹੜਾ ਮਤਲਬ ਪਹਿਲੀ ਵਾਰੀ ਪੁਲਿਸ ਨੇ ਜਿੰਦਾ ਖੁਲਾਇਆ, ਉਹ ਕਿੰਨੇ ਮਹੀਨੇ, ਕਿੰਨਾ ਟਾਈਮ ਹੋ ਗਿਆ ਉਹ?
ਉਹ ਤਕਰੀਬਨ 11ਵਾਂ ਮਹੀਨਾ ਹੋਊਗਾ ਜੀ ਏਰੀਆ।
ਅੱਛਾ, 11 ਮਹੀਨੇ ਹੋ ਗਏ।
ਹਾਂਜੀ।
ਇੱਕ ਵਾਰੀ ਪੁਲਿਸ ਨੇ ਖੁਲਾ ਦਿੱਤਾ।
ਹਾਂਜੀ।
ਤੇ ਮੁੜ ਕੇ ਮਤਲਬ ਤੁਸੀਂ ਡੀਸੀ ਸਾਹਿਬ ਫਤਿਹਗੜ੍ਹ ਸਾਹਿਬ ਨੂੰ, ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹੋ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕਿੰਨੀ ਵਾਰ ਜੀ?
ਮੈਂ ਜੀ, ਜਿਹੜੇ ਇਹ ਤੇ ਪਹਿਲਾਂ ਐਸਐਸਪੀ ਸਾਹਿਬ ਤੇ ਚਾਰ ਪੰਜ ਵਾਰੀ ਤਾਂ ਉਹਨਾਂ ਨੂੰ ਦੇ ਚੁੱਕਿਆ, ਇਹਨਾਂ ਨੂੰ ਦੋ ਤਿੰਨ ਵਾਰੀ ਤਾਂ ਮੈਂ ਇਹਨਾਂ ਨੂੰ ਵੀ ਦੇ ਚੁੱਕਿਆ ਜੀ, ਦੋ ਤਿੰਨ ਵਾਰ ਮਿਲ ਕੇ ਵੀ ਆਇਆ ਮੈਂ।
ਅੱਛਾ, ਮਿਲ ਕੇ ਵੀ ਆਏ ਜੀ।
ਹਾਂ।
ਤੇ ਕੋਈ ਕਾਰਵਾਈ ਨਹੀਂ ਹੋਈ ਹੈ ਜੀ?
ਨਾ ਜੀ, ਜਮਾਂ ਹੀ ਕਾਰਵਾਈ ਨਹੀਂ ਹੋਈ।
ਨਹੀਂ, ਜਿਹੜੇ ਤੁਸੀਂ ਜਦੋਂ ਪੁਲਿਸ ਥਾਣਾ, ਤੁਹਾਨੂੰ ਕਿਹੜਾ ਥਾਣਾ ਲੱਗਦਾ, ਫਤਿਹਗੜ੍ਹ ਸਾਹਿਬ?
ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ।
ਇਹ ਸਾਲ 'ਚ ਤਾਂ ਫਿਰ ਐਸਐਚਓ ਬਹੁਤ ਬਦਲੇ ਹੋਣੇ ਜੀ?
ਹਾਂਜੀ, ਹਾਂਜੀ, ਬਸ ਠੱਪ ਹੋ ਜਾਂਦਾ, ਇਹਨਾਂ ਨੂੰ ਐਸਐਚਓ ਬਦਲ ਜਾਂਦਾ ਜੀ।
ਨਹੀਂ, ਜਿਹੜੇ ਜਿਹੜੇ ਐਸਐਚਓ ਰਹੇ ਨੇ ਥਾਣਾ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਨਾਂ ਨੇ ਤੁਹਾਨੂੰ ਕੀ ਕਿਹਾ ਜਦੋਂ ਤੁਸੀਂ ਉਹਨਾਂ ਕੋਲ ਗਏ?
ਹਾਂਜੀ। ਉਹਨਾਂ ਕੋਲ ਬਸ ਦਰਖਾਸਤ ਆ ਜਾਂਦੀ ਹੈ ਜੀ, ਜਿਵੇਂ ਐਸਐਸਪੀ ਦੇ ਆਇਆ, ਕੁਛ ਆਇਆ, ਮੈਨੂੰ ਬੁਲਾਉਂਦੇ ਹੈ ਨਹੀਂ, ਉਹ ਨਾ ਪਾਰਟੀ ਨੂੰ ਬੁਲਾਉਂਦੇ ਆ, ਮੈਨੂੰ ਬੁਲਾ ਲੈਂਦੇ ਆ, ਬਸ ਉਹ ਪਾਰਟੀ ਆਉਂਦੀ ਨਹੀਂ ਹੈ।
ਤੇ ਤੁਹਾਨੂੰ ਬੁਲਾ ਲੈਂਦੇ ਨੇ?
ਹਾਂ, ਹਾਂ।
ਫਿਰ ਕੀ ਕਹਿੰਦੇ ਨੇ ਕਿ
ਮੈਂ ਸਾਰਾ ਸਾਰਾ ਦਿਨ ਉੱਥੇ ਬੈਠਾ ਰਹਿਣਾ, ਮੇਰੀ ਕੋਈ ਸੁਣਵਾਈ ਨਹੀਂ ਹੈ।
ਕੋਈ ਸੁਣਵਾਈ ਨਹੀਂ ਹੈਗੀ।
ਹਾਂਜੀ, ਹਾਂਜੀ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਜੀ ਵੀ ਲੋਕਾਂ ਨੂੰ ਬਹੁਤ ਵਧੀਆ ਸਾਫ ਸੁਥਰਾ ਪ੍ਰਸ਼ਾਸਨ ਮਿਲ ਰਿਹਾ ਹੈ, ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰਦੀ ਹੈ। ਤੁਸੀਂ ਉਹਨਾਂ ਦੀ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਤੁਹਾਨੂੰ ਇਨਸਾਫ ਨਹੀਂ ਦਵਾ ਰਹੀ?
ਤੁਹਾਨੂੰ ਦਿਖਾਇਆ ਜੀ, ਮੇਰੇ ਅੱਜ ਪਾਣੀ ਕੰਨੀ ਅੱਜ ਆਹ ਹਾਲ ਹੋਇਆ ਪਿਆ ਮੇਰਾ, ਮੇਰੇ ਇਹੀ ਰੋਟੀ ਰੋਟੀ ਆ ਮੇਰੀ।
ਅੱਛਾ ਜੀ ਹੈ।
ਹਾਂਜੀ।
ਵੀ ਇੱਕ ਸਾਲ ਤੋਂ ਤੁਹਾਡੇ ਮਤਲਬ ਖੇਤ ਦੇ ਵਿੱਚ
ਮੈਂ ਖੇਤ ਚ ਆ ਨਹੀਂ ਸਕਦਾ ਜੀ, ਮੈਨੂੰ ਕੁੱਟਣ ਨੂੰ ਪੈਂਦੇ ਆ ਉਹ।
ਪਹਿਲਾਂ ਕੁੱਟਿਆ ਵੀ ਹੈ ਜੀ?
ਹਾਂ, ਹਾਂ, ਮੇਰੇ ਕੋਲ ਹਸਪਤਾਲ ਦੇ ਕਾਗਜ਼ ਪੱਤਰ ਸਾਰੇ ਮੇਰੇ ਕੋਲ ਆ ਜੀ।
ਅੱਛਾ, ਜੇਕਰ ਤੁਸੀਂ ਵਾਹੁਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਨੂੰ ਕੁੱਟਣ ਨੂੰ ਆਉਂਦੇ ਨੇ, ਹੈ ਜੀ?
10 ਮਹੀਨੇ ਮੈਂ ਹਾਂਜੀ, ਹਾਂਜੀ।
ਕੁੱਟਿਆ ਹੈ?
ਕੁੱਟਿਆ ਜੀ, ਕੁੱਟਿਆ ਮੈਨੂੰ।
ਕੁੱਟਿਆ, ਕੁੱਟਿਆ ਜੀ।
10 ਦਿਨ ਮੈਂ ਪਹਿਲਾਂ ਜਦ ਵਾਹੁਣ ਆਇਆ, ਜ਼ਮੀਨ ਐਮਆਰ ਪਈ ਆ ਮੇਰੇ ਕੋਲ, ਮੈਂ 10 ਦਿਨ ਹਸਪਤਾਲ ਵੀ ਪਿਆ ਰਿਹਾ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਐਮਐਲਆਰ ਪਈ ਆ।
ਜਿਹੜੀ ਮੇਨ ਮੁੱਖ ਮੁੱਦਾ ਜਿਹੜਾ ਮਤਲਬ ਜਿਹੜੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਹੈ, ਉਹ ਤੁਹਾਡੀ ਮਦਦ ਨਹੀਂ ਕਰਦੀ ਹੈ?
ਨਾ ਜੀ, ਜਮਾਂ ਨਹੀਂ ਜੀ।
ਹੈ ਜੀ?
ਹਾਂ।
ਜਦ ਕਿ ਇਹ ਦੇਖੋ, ਜੇਕਰ ਬੰਦੇ ਨੂੰ ਕੋਈ ਭੀੜੀ ਪੈਂਦੀ ਹੈ ਜਾਂ ਬੰਦੇ ਨੂੰ ਕੋਈ ਮੁਸੀਬਤ ਪੈਂਦੀ ਹੈ, ਬੰਦਾ ਪੁਲਿਸ ਕੋਲੇ ਜਾਂਦਾ।
ਹਾਂਜੀ।
ਜੇਕਰ ਪੁਲਿਸ ਨਾ ਸਾਥ ਦੇਵੇ ਤਾਂ ਬੰਦਾ ਜਾਵੇ ਤਾਂ ਜਾਵੇ ਕਿੱਥੇ? ਇਹਦੇ ਵਿੱਚ ਜਿਹੜਾ ਪੁਲਿਸ ਹੈ ਤੁਹਾਡੀ ਮਦਦ ਨਹੀਂ ਕਰਦੀ, ਕੀ ਰਾਜ ਹੈ ਇਹਦਾ ਜੀ?
ਇਹ ਜੀ ਇੱਕ ਮੋਹਤਬਰ ਬੰਦਾ ਹੈ।
ਕਿੱਥੇ ਦਾ ਜੀ?
ਇਹ ਸਾਡੇ ਸ਼ਹਿਰ ਦਾ ਆ।
ਪੁਰਾਣੀ ਸਰਹੰਦ ਦਾ ਜੀ?
ਹਾਂਜੀ ਹਾਂ, ਉਹ ਨਹੀਂ ਹੋਣ ਦਿੰਦਾ ਮੈਨੂੰ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਹ?
ਇਹ ਆਮ ਪਾਰਟੀ ਦਾ ਬੰਦਾ ਜੀ ਉਹ।
ਆਮ ਪਾਰਟੀ ਸਰਕਾਰ ਦੇ ਬਹੁਤ ਨਜ਼ਦੀਕੀ
ਉਰੇ ਪਾਰਟਨਰ ਵੀ ਹੈ ਜੀ, ਉਹ 2 ਕਿੱਲੇ ਖਰੀਦੇ ਵੇ ਉਹਨੇ ਉਹ ਤੇ।
ਕਿੱਥੇ ਜੀ?
ਆ ਉਰੇ, ਆ ਜੇ ਮੋਟਰ ਤੇ।
ਇਹਨਾਂ ਗੱਲ ਤੁਹਾਡਾ ਝਗੜਾ, ਉਹ ਜਿਹੜਾ ਮੋਹਤਬਰ ਬੰਦਾ ਹੈ ਆਮ ਪਾਰਟੀ ਦਾ, ਉਹ ਉਹਨਾਂ ਦਾ ਮਤਲਬ ਪਾਰਟਨਰ ਹੈ।
ਹਾਂਜੀ। ਹਾਂ, ਹਾਂ।
ਤੁਹਾਡੀ ਵਿਰੋਧੀ ਧਿਰ ਦਾ ਹੈ ਜੀ।
ਹਾਂ, ਹਾਂ।
ਤੇ ਇਸ ਕਰਕੇ ਤੁਹਾਡੀ ਜਿਹੜੀ ਥਾਣੇ ਦੇ ਵਿੱਚ ਜਿਹੜਾ ਮੋਹਤਬਰ ਬੰਦਾ ਪੁਰਾਣੀ ਸਰਹੰਦ ਦਾ ਸਰਦਾਰ ਬੰਦਾ ਜਿਹੜਾ, ਸਰਦਾਰ ਹੈ ਜੀ?
ਹਾਂਜੀ, ਹਾਂ। ਹਾਂਜੀ, ਹਾਂਜੀ, ਸਰਦਾਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਬੇਨਤੀ ਕਰਨਾ ਚਾਹੁੰਦੇ ਹੋ?
ਉਹ ਜੀ ਪਹਿਲਾਂ ਵੀ ਉਹ ਬੰਦੇ ਉਹ ਪਾਰਟੀਆਂ ਦੇ ਵਿੱਚ ਤੇ, ਇਹ ਬੰਦੇ ਜਿਹੜੇ ਜਦ ਇਲੈਕਸ਼ਨ ਤੇ ਪਹਿਲਾਂ ਦੂਈ ਪਾਰਟੀ ਬਦਲ ਜਾਂਦੇ ਆ ਜੀ।
ਤੇ ਇਹ ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਮੇਰੀ ਜੀ 65 ਸਾਲ ਦੀ ਹੋ ਗਈ।
ਅੱਛਾ, 65 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਨਸਾਫ ਦੇ ਲਈ, ਆਪਣੀ ਜ਼ਮੀਨ ਦੇ ਵਿੱਚ ਪਾਣੀ ਲਾਉਣ ਦੇ ਲਈ, ਇਹ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ?
ਹਾਂਜੀ। ਹਾਂ ਜੀ ਹਾਂ, ਮੈਨੂੰ 11 ਮਹੀਨੇ ਹੋ ਗਏ, ਮੈਨੂੰ ਹੁਣ ਖੇਤ 'ਚ ਨਹੀਂ ਵੜਨ ਦਿੰਦੇ। ਮੈਂ ਤੁਹਾਡੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਪਰਮਜੀਤ ਸਿੰਘ ਦੇ ਖੇਤ ਦੇ ਵਿੱਚ ਆਏ ਹਾਂ, ਜੋ ਕਿ ਕਾਫੀ ਸਮੇਂ ਤੋਂ ਇਹਨਾਂ ਦਾ ਇਹ ਖੇਤ ਦਾ ਰੌਲਾ ਚੱਲ ਰਿਹਾ। ਇਹ ਪੰਜ ਭਾਈ ਸੀ, ਪੰਜਾਂ ਭਾਈਆਂ ਦੇ ਵਿੱਚੋਂ ਚਾਰ ਨੇ ਜ਼ਮੀਨ ਵੇਚ ਦਿੱਤੀ ਹੈ ਤੇ ਇਹਨਾਂ ਨੇ ਨਹੀਂ ਵੇਚੀ, ਕਿਉਂਕਿ ਇਹਨਾਂ ਦਾ ਵੀ ਗੁਜ਼ਾਰਾ ਚੱਲਦਾ ਸੀ। ਪਹਿਲਾਂ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦੇ ਰਹੇ ਆ। ਹੁਣ ਇਹਨਾਂ ਦਾ ਆਹ ਜਿਹੜੀ ਮੋਟਰ ਹੈ, ਇਹ ਮੋਟਰ ਪੰਜ ਭਾਈਆਂ ਦੀ ਸੀ। ਚਾਰ ਨੇ ਜ਼ਮੀਨ ਵੇਚਤੀ, ਉਹ ਚਾਰਾਂ ਦਾ ਹਿੱਸਾ ਉੱਧਰ ਚਲੇ ਗਿਆ, ਇਹਨਾਂ ਦਾ ਹਿੱਸਾ ਇਹਨਾਂ ਨੂੰ ਮਿਲਦਾ। ਜਦੋਂ ਹੁਣ ਇਹਨੇ ਹਿੱਸਾ ਮੰਗਦੇ ਆ ਤਾਂ ਇਹਨਾਂ ਨੂੰ ਪਾਣੀ ਨਹੀਂ ਦਿੰਦਾ। ਇਹਨਾਂ ਦੀ ਜ਼ਮੀਨ ਉੱਥੋਂ ਲੈ ਕੇ ਉੱਧਰ ਮਾਰੋ ਨਿਗਾਹ, ਦੋ ਕਨਾਲਾਂ ਉਹ ਹੈ, ਚਾਰ ਕਨਾਲਾਂ ਆਹ ਹੈ ਤੇ ਦੋ ਕਨਾਲਾਂ ਇੱਧਰ ਹੈ। 8 ਕਨਾਲਾਂ ਜ਼ਮੀਨ ਕਿੱਲਾ ਪਿਓ ਹੈ, ਅੱਧਾ ਕਿੱਲਾ ਇਹਨਾਂ ਕੋਲ ਵਕਫ ਬੋਰਡ ਦਾ ਹੈ। ਤੇ ਵਕਫ ਬੋਰਡ ਦੀ ਜਗ੍ਹਾ ਤੇ ਇਹ ਮਕਾਨ ਬਣੇ ਹੋਏ ਆ, ਜਦ ਕਿ ਕੋਈ ਬਣਾ ਨਹੀਂ ਸਕਦਾ। ਇਹਨਾਂ ਦੇ ਕੋਲ ਅਧਿਕਾਰ ਹੈ, ਕਿਉਂਕਿ ਇਹਨਾਂ ਨੇ ਪੱਟੇ ਤੇ ਲਈ ਹੋਈ ਹੈ, ਇਹ ਬਣਾ ਸਕਦੇ ਆ। ਦੂਸਰੀ ਪਾਰਟੀ ਨੇ ਆ ਕੇ ਇੱਕ ਤਾਂ ਕਮਰਾ ਬਣਾ ਲਿਆ, ਦੂਜਾ ਇਹਦੇ ਵਿੱਚ ਸਟਾਰਟਰ ਲੱਗਾ ਹੈ ਮੋਟਰ ਚਲਾਉਣ ਵਾਸਤੇ। ਇੱਕ ਵਾਰ ਪ੍ਰਸ਼ਾਸਨ ਨੇ ਇਹਨਾਂ ਨੂੰ ਮੋਟਰ ਚਲਾਉਣ ਦਾ ਅਧਿਕਾਰ ਦੇ ਦਿੱਤਾ, ਉਹ ਦੂਸਰੀ ਪਾਰਟੀ ਆ ਕੇ ਦੁਬਾਰਾ ਫਿਰ ਜਿੰਦਾ ਬਦਲੀ ਕਰਕੇ ਚਾਬੀਆਂ ਆਪਣੇ ਕੋਲ ਲੈ ਗਈ, ਅੰਦਰ ਤੂੜੀ ਭਰਤੀ। ਹੁਣ ਇਹ 11 ਮਹੀਨੇ ਤੋਂ ਆਪਣੀ ਫਸਲ ਨਹੀਂ ਬੀਜ ਸਕਦੇ। ਜੇ ਇੱਥੇ ਆਉਂਦੇ ਆ ਤਾਂ ਇਹਨਾਂ ਨਾਲ ਕੁੱਟਮਾਰ ਹੁੰਦੀ ਹੈ, ਤੇ ਜੇ ਥਾਣੇ ਜਾਂਦੇ ਆ ਤੇ ਥਾਣੇ ਦੇ ਵਿੱਚ ਕੋਈ ਮੋਹਤਬਰ ਬੰਦਾ ਜਿਹੜਾ ਕਿ ਇਹਨਾਂ ਦਾ ਕੰਮ ਨਹੀਂ ਹੋਣ ਦਿੰਦਾ। ਜੋ ਪਾਰਟੀ ਨਾਲ ਇਹਨਾਂ ਦੇ ਅਪੋਜ਼ਿਟ ਹੈ, ਉਹਨੂੰ ਥਾਣੇ ਦੇ ਵਿੱਚ ਆਉਣ ਵੀ ਨਹੀਂ ਦਿੰਦਾ।
ਨਹੀਂ, ਉਹ ਜਿਹੜਾ ਮੋਹਤਬਰ ਬੰਦਾ ਹੈ?
ਲੰਬੜਦਾਰ ਹੈ ਕਿ ਉਹ ਐਮਸੀ ਹੈ ਉਹ।
ਅੱਛਾ, ਨਹੀਂ, ਅੱਛਾ, ਨੰਬਰਦਾਰ ਹੈ ਜੀ?
ਉਹ ਆਮ ਪਾਰਟੀ ਨਾਲ ਸੰਬੰਧ ਰੱਖਦਾ ਹੈ। ਹਾਂਜੀ, ਹਾਂਜੀ।
ਅੱਛਾ, ਪੁਰਾਣੀ ਸਰਹੰਦ ਦਾ ਨੰਬਰਦਾਰ ਆਮ ਪਾਰਟੀ ਨਾਲ ਸੰਬੰਧ ਰੱਖਦਾ ਜੀ।
ਹਾਂਜੀ, ਹਾਂਜੀ। ਉਸ ਨੇ ਇਹ ਜ਼ਮੀਨ ਖਰੀਦਣ ਦੇ ਵਿੱਚ ਕੁਛ ਉਹਦਾ ਹਿੱਸਾ ਵੀ ਹੈ, ਜਿਹੜੇ ਇਹਨਾਂ ਦੇ ਭਾਈਆਂ ਤੋਂ ਖਰੀਦੀ ਹੈ। ਉਹ ਸੋਚਦਾ ਹੈ ਵੀ ਇਹਨਾਂ ਤੇ ਦਬਾਅ ਬਣਾ ਕੇ, ਇਹਨਾਂ ਦਾ ਪਾਣੀ ਰੋਕ ਕੇ ਵੀ ਇਹਨਾਂ ਦੀ ਜ਼ਮੀਨ ਵੀ ਮੈਂ ਧੱਕੇ ਨਾਲ ਲੈ ਲਵਾਂ।
ਇਹ ਜਿਹੜਾ ਧੱਕਾ ਹੋ ਰਿਹਾ, ਇਹ ਜਿਹੜੇ ਇਹਨਾਂ ਦੇ ਭਾਈਆਂ ਨੇ ਜ਼ਮੀਨ ਵੇਚੀ ਹੈ, ਉਹ ਜਿਨ੍ਹਾਂ ਨੇ ਖਰੀਦੀ ਹੈ, ਉਹੀ ਕਰ ਰਹੇ ਨੇ ਜੀ?
ਉਹੀ ਕਰ ਰਹੇ ਆ ਜੀ।
ਉਹੀ ਕਰ ਰਹੇ ਨੇ।
ਹਾਂਜੀ।
ਵਿੱਚ ਉਹ ਜਿਹੜਾ ਪੁਰਾਣੀ ਸਰਹੰਦ ਦਾ ਨੰਬਰਦਾਰ ਹੈ, ਉਹ ਵੀ ਨਾਲ ਮਿਲਿਆ ਹੋਇਆ, ਉਹੀ ਮਤਲਬ ਪੁਲਿਸ 'ਚ।
ਉਹ ਵੀ ਨਾਲ ਹੈ ਜੀ। ਹਾਂਜੀ। ਦੂਸਰਾ, ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੱਕ ਪਹੁੰਚ ਕਰਕੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਸਾਰਿਆਂ ਨੂੰ ਚਿੱਠੀਆਂ ਦਿੱਤੀਆਂ, ਪਰ ਇਹਨਾਂ ਦੀ ਸੁਣਵਾਈ ਪਤਾ ਨਹੀਂ ਜਾ ਕੇ ਥਾਣੇ ਤੱਕ ਜਾ ਕੇ ਰੁਕ ਜਾਂਦੀ ਹੈ, ਥਾਣੇ ਤੋਂ ਅੱਗੇ ਸੁਣਵਾਈ ਨਹੀਂ ਹੁੰਦੀ ਇਹਨਾਂ ਦੀ। ਥਾਣੇ ਵਾਲੇ ਇੱਕ ਵਾਰ ਆ ਕੇ ਖੁਲ੍ਹਾ ਗਏ, ਉਹ ਹੁਣ ਕਹਿੰਦੇ ਅਸੀਂ ਠੇਕਾ ਥੋੜ੍ਹਾ ਲੈ ਰੱਖਿਆ। ਇਹ ਥੋੜ੍ਹਾ ਜੀ ਇੱਕ ਵਾਰ ਖੁਲਵਾ ਕੇ ਤਾਂ ਪਾਣੀ ਬੰਦ ਕਰ ਦੇਣਗੇ, ਮੋਟਰ ਦੇ ਤਾਲੇ ਬਦਲੀ ਕਰ ਜਾਣਗੇ। ਇਹ ਬਹੁਤ ਵਾਰ ਇਹਨਾਂ ਦਾ ਧੱਕਾ ਹੋ ਰਿਹਾ, ਨਜਾਇਜ਼ ਹੋ ਰਹੀ ਹੈ। ਜੇ ਇਹਨਾਂ ਦਾ ਨਾ ਇਹ ਸਾਥ ਦਿੱਤਾ, ਅਸੀਂ ਤਾਂ ਨਾਲ ਹੈਗੇ ਹੈਗੇ ਆ, ਅਸੀਂ ਹੋਰ ਸਿੱਖ ਸੰਸਥਾਵਾਂ ਨੂੰ ਵੀ ਨਾਲ ਲਵਾਂਗੇ, ਲੱਖੇ ਸਿਧਾਣੇ ਨੂੰ ਵੀ ਇਸ ਜਗ੍ਹਾ ਤੇ ਬੁਲਾਵਾਂਗੇ, ਭਾਨੇ ਸਿੱਧੂ ਨੂੰ ਵੀ ਬੁਲਾਵਾਂਗੇ, ਅਮਿਤੋਜ ਬਾਨ ਨੂੰ ਵੀ ਬੁਲਾਵਾਂਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਇੱਥੇ ਆਊਗੀ, ਤਾਂ ਅਸੀਂ ਆ ਕੇ ਇਹਨਾਂ ਦਾ ਤਾਲਾ ਵੀ ਖੁਲ੍ਹਾਵਾਂਗੇ ਤੇ ਜੋ ਕਾਰਵਾਈ ਹੋਊਗੀ ਉਹ ਉੱਥੇ ਤੱਕ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਰੀ ਗੱਲ ਤੁਹਾਨੂੰ ਜਿੰਨਾ ਵੀ ਰਕਬਾ ਹੈ ਪਰਮਜੀਤ ਜੀ ਦਾ ਇੱਥੇ ਸਾਰਾ ਤੁਹਾਨੂੰ ਦੱਸ ਦਿੱਤਾ ਵਾ।
ਤੇ ਗੱਲ ਹੁਣ ਇਹ ਆ ਵੀ ਜਿੱਥੇ ਨੀਤਾਂ ਮਾੜੀਆਂ ਹੋ ਜਾਣ, ਉੱਥੇ ਫਿਰ ਕੋਈ ਕਿਸੇ ਦਾ ਸੁਝਾਅ ਨਹੀਂ, ਕਿਸੇ ਦੀ ਸਲਾਹ ਨਹੀਂ ਚੱਲਦੀ ਹੁੰਦੀ। ਤੇ ਜਦੋਂ ਪੈਸਾ ਹੀ ਦਿਖੇ। ਹੁਣ ਸਾਡੇ ਇੱਥੇ ਇੱਕ ਮੋਤਬਰ ਦੱਸਦੇ ਨੇ ਸਰਹੰਦ ਦੇ ਵਿੱਚ ਜਿਹੜਾ ਬੰਦਾ ਧੱਕਾ ਕਰਦਾ, ਜਿਹਨੇ ਇਹਨਾਂ ਦੇ ਭਰਾਵਾਂ ਦੀ ਜ਼ਮੀਨ ਖਰੀਦੀ ਆ, ਹੁਣ ਉਹਦੀ ਨੀਤ ਅੱਗੇ ਫਿੱਟੀ ਹੋਈ ਆ ਕਿਉਂਕਿ ਮਹਿੰਗੀ ਜ਼ਮੀਨ ਹੋਣ ਕਰਕੇ ਵੀ ਜਿਹੜੀ ਇਹਦਾ ਹਿੱਸਾ ਬਚਦਾ ਹੈ, ਇਹ ਤੋਂ ਖਰੀਦ ਕੇ ਜਿਹੜਾ ਆਹ ਰਕਬਾ ਜਿਹੜਾ ਬਚਦਾ ਇਹਦਾ ਵਕਫ ਬੋਰਡ ਦਾ, ਜਿਹੜਾ ਇਹਨਾਂ ਦੇ ਨਾਂ ਦੇ ਉੱਤੇ ਪਟਾ ਹੈ, ਇਹ ਵੀ ਮੈਂ ਆਪਣੇ ਕਬਜ਼ੇ 'ਚ ਲੈ ਲਾਂ।
ਇਸੇ ਕਰਕੇ ਧੱਕਾ ਕਰ ਰਹੇ।
ਹਾਂ, ਉਹ ਚੌਂਕੀ ਆ ਜਿਹੜੀ ਇਹ ਬਣਾ ਨਹੀਂ ਸਕਦੇ ਸੀ, ਉਹ ਵੀ ਉਹਨਾਂ ਨੇ ਬਣਾਈ ਆ, ਹਾਲਾਂਕਿ ਪਟਾ ਇਹਨਾਂ ਦੇ ਨਾਂ ਆ। ਤੇ ਸਾਹਮਣੇ ਦੇਖੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਨੇ, ਸ਼ਹੀਦਾਂ ਦੀ ਧਰਤੀ ਆ। ਕੀ ਇੱਥੇ ਇਹ ਯਾਰ ਧੱਕਾ ਇਸ ਧਰਤੀ ਦੇ ਉੱਤੇ ਚੱਲੂਗਾ? ਇਸ ਧਰਤੀ ਦੇ ਉੱਤੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਮੈਂ ਟੇਲਾਂ ਤੱਕ ਪਾਣੀ ਪਹੁੰਚਾਤਾ ਜੀ, 2060 ਤੱਕ ਦੇ ਮੈਂ ਪਾਈਪ ਪਾ ਰਿਹਾ ਜੀ, ਜਿਨ੍ਹਾਂ ਦੀ ਗਾਰੰਟੀ ਆ 2060 ਤੱਕ ਦੀ, ਨਹਿਰੀ ਪਾਣੀ ਦੀ ਖੇਤਾਂ ਤੱਕ ਪਹੁੰਚਾਊਂਗਾ, ਕੋਈ ਬਿਨਾਂ ਪਾਣੀ ਤੋਂ ਫਸਲ ਨਹੀਂ ਰਹੂਗੀ ਬੀਜਣੋਂ। ਇਹ ਕੀ ਹੋ ਰਿਹਾ? ਇੱਕ ਬਜ਼ੁਰਗਾਂ ਨੂੰ ਯਾਰ ਤੁਸੀਂ ਇਹ ਕੁਰਬਾਨੀ ਮੰਗਦੇ ਹੋ ਬਜ਼ੁਰਗਾਂ ਦੀ? ਪਤਾ ਹੀ ਨਹੀਂ ਕਿੰਨੇ ਕੁ ਬਜ਼ੁਰਗ ਇਸ ਤਰ੍ਹਾਂ ਲੜ ਰਹੇ ਨੇ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਚ ਲਾ ਲਓ। ਕਿਸੇ ਦੀ ਕੋਈ ਪੁਲਿਸ ਸੁਣਵਾਈ ਕਰੂਗੀ? ਵੈਸੇ ਤਾਂ ਕਹਿੰਦੇ ਨੇ ਜੇ ਕੋਈ ਕਿਸੇ ਦੇ ਉੱਤੇ ਹੱਥ ਪੈਰ ਮਾਰ ਦੇਵੇ ਜਾਂ ਥੱਪੜ ਮਾਰ ਦੇ, ਕੋਈ ਸੋਟੀ ਨਾਲ ਕੋਈ ਥੱਪੜ, ਲੜਾਈ ਝਗੜਾ ਹੋ ਗਿਆ, ਤੁਸੀਂ ਸਾਡੇ ਕੋਲ ਆਉਂਦੇ, ਅਸੀਂ ਆਪੇ ਕਰਾਉਂਦੇ, ਤੁਸੀਂ ਪਹਿਲ ਸਾਡੇ ਕੋਲ ਆਉਂਦੇ। ਤੇ ਆਹ ਵਰਡਿੰਗ ਹੁੰਦੀ ਆ ਥਾਣਿਆਂ ਦੇ ਵਿੱਚ। ਤੇ ਹੁਣ ਇਹਦੇ ਵਿਚਾਰੇ ਦੇ ਜੁੱਤੀਆਂ ਘਸ ਗਈਆਂ ਹੋਣਗੀਆਂ ਬਜ਼ੁਰਗ ਦੀਆਂ, ਤੇ ਇਹ ਕੀ ਕਰੇ ਹੁਣ, ਕਿਹੜੀ ਕੰਧ 'ਚ ਟੱਕਰ ਮਾਰੇ ਵਿਚਾਰਾ? ਤੇ ਹਾਂ, ਆਹ ਨਾਲ ਦੋ ਮਕਬਰੇ ਨੇ ਜਿਹੜੇ ਇਤਿਹਾਸ ਨਾਲ ਜੁੜੇ ਹੋਏ ਨੇ ਇੱਥੇ। ਕੀ ਇੱਥੇ ਇਹਨਾਂ ਨੂੰ ਸ਼ਹੀਦ ਕਰਨਾ ਚਾਹੁੰਦੀ ਆ ਪੁਲਿਸ ਸਾਡੀ? ਇਹਨਾਂ ਦੀ ਕੁਰਬਾਨੀ ਲੈਣੀ ਚਾਹੁੰਦੀ ਆ? ਫਿਰ ਕੀ ਫਾਇਦਾ ਜਦ ਬਜ਼ੁਰਗ ਇੱਥੋਂ ਤੁਰ ਗਿਆ? ਕਿਉਂ ਦੁਰਅਸੀਸਾਂ ਲੈਂਦੇ ਆ ਅਸੀਂ? ਹਾਂ, ਸਾਰਾ ਕੁਝ ਦੱਸ ਦਿੱਤਾ ਵਾ ਇਹਨਾਂ ਬਜ਼ੁਰਗਾਂ ਨੇ, ਫੌਜੀ ਸਾਹਿਬ ਨੇ ਵੀ ਦੱਸਤਾ ਵੀ ਕਿੰਨਾ ਕੀ ਗੱਲਬਾਤ ਆ। ਮੈਂ ਲੱਖਾ ਸਿਧਾਣਾ ਤੇ ਅਮਿਤੋਜ ਮਾਨ, ਭਾਨਾ ਸਿੱਧੂ, ਮੈਂ ਉਹਨਾਂ ਦੀ ਟੀਮ ਦੇ ਨਾਲ ਹੀ ਹੁੰਨਾ, ਉਹਨਾਂ ਦੇ ਨਾਲ ਹੀ ਹੁੰਨਾ ਹਰ ਵਕਤ। ਇਹ ਗੱਲ ਉਹਨਾਂ ਤੱਕ ਪਹੁੰਚ ਚੁੱਕੀ ਆ। ਇਹ ਕਿਸੇ ਹੋਰ ਵੱਡੇ ਰੂਪ ਚ ਨਾ ਚਲਿਆ ਜਾਵੇ ਇਹ, ਕਿਤੇ ਇੱਥੇ ਹੀ ਲਿਆ ਕੇ ਸਾਨੂੰ ਸੰਗਤਾਂ ਜਾਂ ਸਿੱਖ ਜਥੇਬੰਦੀਆਂ ਸਾਨੂੰ ਵੱਡਾ ਮੋਰਚਾ ਇਸੇ ਟਿੱਲੇ ਦੇ ਉੱਤੇ ਲਾਉਣਾ ਪੈ ਜਾਵੇ।
ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ?
ਜ਼ਿੰਮੇਵਾਰੀ ਪੁਲਿਸ ਦੀ, ਐਸਐਸਪੀ ਸਾਹਿਬ ਦੀ ਹੋਊਗੀ।
ਅੱਛਾ, ਜ਼ਿਲ੍ਹਾ ਪ੍ਰਸ਼ਾਸਨ ਹੋਊਗਾ।
ਹਾਂ।
ਤੇ ਜਿਹੜੇ ਘੜੰਮ ਚੌਧਰੀ ਕਰ ਰਹੇ ਨੇ।
ਬਿਲਕੁਲ, ਬਿਲਕੁਲ, ਕਿਉਂਕਿ ਇਹਨਾਂ ਦਾ ਹੱਕ ਆ ਯਾਰ। ਪਾਣੀ ਤਾਂ ਲੋਕ ਸਬੀਲਾਂ ਲਾਉਂਦੇ ਨੇ, ਲੋਕ ਤਾਂ ਕਹਿ ਦਿੰਦੇ, ਗਵਾਂਢੀ ਨੂੰ ਕਹਿ ਦਿੰਦੇ, "ਚੱਕ ਯਾਰ ਪਾਣੀ ਲਾ ਤੂੰ।" ਇਹ ਕਿੱਡੀ ਕੁ ਵੱਡੀ ਗੱਲ ਆ ਯਾਰ, ਹੈਂ? ਜਿਹੜੇ ਟੈਂਕਰ ਭਰ ਭਰ ਕੇ ਲੋਕ ਵੇਚ ਰਹੇ ਨੇ ਸ਼ਹਿਰਾਂ ਦੀ ਉਹਦੇ ਵਿੱਚ ਬੋਰ ਕਰਕੇ, ਉਹਨਾਂ ਨੂੰ ਕਿਉਂ ਨਹੀਂ ਰੋਕਦੇ ਹੈਗੇ? ਵੇਚਦੇ ਨੇ 800-800 ਦਾ ਟੈਂਕਰ, ਤੇ ਇਹ ਵਿਚਾਰਾ ਆਪਣੇ ਘਰ ਦਾ ਖਰਚਾ ਚਲਾਉਣ ਲਈ ਮੋਟਰ ਦਾ ਪਾਣੀ ਮੰਗਦਾ ਹੈ, ਤੇ ਉਹ ਇਹਦਾ ਹੱਕ ਬਣਦਾ ਯਾਰ। ਤੇ ਨਹਿਰੀ ਪਾਣੀ ਦੇ ਦੇਣ, ਅਸੀਂ ਤਾਂ ਕਹਿੰਦੇ ਨਹਿਰੀ ਪਾਣੀ ਦੇ ਦਿਓ ਨਾ, ਨਿਬੇੜੋ ਪਰੇ, ਲਾ ਦਿਓ ਪਾਣੀ, ਨਹਿਰੀ ਲਾ ਦਿਓ।
ਮੇਰੀ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਜੋ ਵੀ ਇਹਨਾਂ ਦਾ ਮਸਲਾ ਹੈ, ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਨਹੀਂ ਇਹ ਜਿਹੜਾ ਇਹ ਮਸਲਾ ਕਿਸੇ ਮੋਰਚੇ ਦੇ ਰੂਪ ਵਿੱਚ ਤਬਦੀਲ ਹੋ ਸਕਦਾ ਹੈ। ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਧੰਨਵਾਦ ਜੀ।